ਜਿਹੜੀ ਲੋਕ ਸਭਾ ਸੀਟ ਹੈਗੀ ਹੈ ਸੰਗਰੂਰ ਦੀ, ਉਸ ਸੀਟ ਦੇ ਜਿੰਨੇ ਵੀ ਹਲਕੇ ਨੇ, ਹਲਕੇ ਦੇ ਲੋਕ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਹੈ। ਚੋਣ ਜਿੱਤਣ ਵਾਲੇ ਜਿੱਤ ਜਾਂਦੇ ਨੇ, ਆਪਣੇ ਘਰਾਂ ਵਿੱਚ ਬਹਿ ਜਾਂਦੇ ਨੇ, ਵਧੀਆ ਤਨਖਾਹ ਤੇ ਪੈਨਸ਼ਨ ਰਿਟਾਇਰ ਹੋਣ ਤੋਂ ਬਾਅਦ ਲੱਗ ਜਾਂਦੀ ਹੈ ਤੇ ਪੰਜਾਬ ਦੇ ਜਾਂ ਸੈਂਟਰ ਗੌਰਮੈਂਟ ਦੇ ਖਾਤੇ ਵਿੱਚੋਂ ਬਹੁਤ ਕੁਝ ਉਹ ਖੱਟ ਜਾਂਦੇ ਆ। ਤੇ ਜਿਹੜੇ ਲੋਕਾਂ ਦੇ ਨਾਲ ਵਾਅਦੇ ਕੀਤੇ ਜਾਂਦੇ ਨੇ, ਆਹ ਕੰਮ ਕਰਾਂਗੇ, ਆਹ ਕੰਮ ਕਰਾਂਗੇ, ਉਹਨਾਂ ਵਿੱਚੋਂ ਕੰਮ ਥੋੜ੍ਹੇ ਬਹੁਤੇ ਹੋ ਜਾਂਦੇ, ਵੈਸੇ ਤਾਂ ਲੋਕ ਪਛਤਾਉਂਦੇ ਆ। ਮੈਂ ਹੁਣ ਜਿਹੜੀ ਗੱਲ ਕਰਨੀ, ਥੋੜ੍ਹਾ ਜਿਹਾ ਧਿਆਨ ਦਿਓ। ਸਿਮਰਨਜੀਤ ਮਾਨ ਦੇ ਦਿਮਾਗ ਵਿੱਚ ਇੱਕ ਸਿਆਸਤ ਦਾ ਐਸਾ ਕੀੜਾ ਵੜਿਆ ਹੋਇਆ ਹੈ, ਉਹਨੂੰ ਤੁਸੀਂ ਸਿਆਸਤ ਵੀ ਨਹੀਂ ਕਹਿ ਸਕਦੇ, ਰਾਜਨੀਤੀ ਵੀ ਨਹੀਂ ਕਹਿ ਸਕਦੇ। ਇਹ ਕੌਮ ਦੇ ਨਾਂ ਤੇ, ਧਰਮ ਦੇ ਨਾਂ ਤੇ ਲੋਕਾਂ ਨੂੰ ਜਜ਼ਬਾਤੀ ਕਰਕੇ ਵੋਟਾਂ ਬਟੋਰਨ ਦੀ ਕੋਸ਼ਿਸ਼ ਕਰਦਾ ਹੁੰਦਾ। ਤੇ ਪਿਛਲੇ 5-7 ਸਾਲ ਤੋਂ ਇਹਨੇ ਇੱਕ ਬੀੜਾ ਚੁੱਕਿਆ ਹੋਇਆ ਕਿ ਨਵਾਂ ਸ਼ਹੀਦ ਬਣਾਇਆ ਜਾਵੇ, ਉਹ ਸ਼ਹੀਦ ਦੇ ਨਾਂ ਤੇ ਵੋਟਾਂ ਲਈਆਂ ਜਾਣ, ਰੋਟੀਆਂ ਸੇਕੀਆਂ ਜਾਣ। ਤੇ ਇਹ ਪੰਜਾਬ ਦੇ ਲੋਕਾਂ ਨੂੰ ਤਕਰੀਬਨ ਤਕਰੀਬਨ ਪਤਾ ਹੈ। ਜਦੋਂ ਜਿਮਨੀ ਚੋਣ ਇਹਨੇ ਜਿੱਤੀ ਹੈ, ਮੈਂ ਬਹੁਤ ਵਾਰ ਗੱਲ ਕੀਤੀ ਹੈ, ਉਹ ਜਿਮਨੀ ਚੋਣ ਜਿੱਤਣ ਦਾ ਕਾਰਨ ਹੈਗਾ ਪਹਿਲਾਂ ਦੀਪ ਸਿੱਧੂ ਦਾ ਐਕਸੀਡੈਂਟ ਹੁੰਦਾ ਤੇ ਉਹਨੂੰ ਕੌਮੀ ਸ਼ਹੀਦ ਬਣਾ ਕੇ ਕੌਮ ਦੇ ਸਿਰ ਤੇ ਬਹਾਉਣ ਦੀ ਕੋਸ਼ਿਸ਼ ਕੀਤੀ, ਤੇ ਨਾਲ ਹੀ ਸਿੱਧੂ ਮੂਸੇਵਾਲੇ ਦਾ ਕਤਲ ਜਿਹੜਾ ਉਹ ਗੈਂਗਸਟਰਾਂ ਵੱਲੋਂ ਕੀਤਾ ਜਾਂਦਾ ਤੇ ਉਹਨੂੰ ਵੀ ਕਹਿ ਲਈਏ ਇਸ ਬੰਦੇ ਨੇ ਆਪਣੀ ਚੋਣ ਲਈ ਸਿਮਰਨਜੀਤ ਮਾਨ ਨੇ ਵਰਤਿਆ। ਤੇ ਹੁਣ ਜਿਹੜੀ ਮੈਨੂੰ ਕਨਸੋ ਮਿਲੀ ਹੈ, ਜਿਹੜੀ ਲੱਖੇ ਦੀ ਗੇਮ ਸੀ ਭਾਨੇ ਸਿੱਧੂ ਰਾਹੀਂ ਜਾਂ ਭਾਨੇ ਨੂੰ ਜੇਲ੍ਹ ਵਿੱਚ ਭੇਜਣਾ, ਉਹ ਜਿਹੜੀ ਗੇਮ ਸੀ ਇਹ ਸਿਮਰਨਜੀਤ ਮਾਨ ਦੇ ਰਾਹੀਂ ਸਭ ਕੁਝ ਹੋਇਆ। ਉਹ ਗੇਮ ਤਾਂ ਨਾ ਲੱਖੇ ਦੀ ਚੱਲੀ ਤੇ ਨਾ ਹੀ ਚੱਲੀ ਹੈ ਸਿਮਰਨਜੀਤ ਮਾਨ ਦੀ। ਤੇ ਹੁਣ ਜਿਹੜੀ ਗੇਮ ਹੋਰ ਪਾਉਣ ਲੱਗਿਆ ਇਹ, ਧਿਆਨ ਦਿਓ ਥੋੜ੍ਹਾ ਜਿਹਾ। ਹੁਣ ਪੁਲਿਸ ਜਿਹੜੇ ਬੰਦੇ ਕਾਨੂੰਨ ਨੂੰ ਹੱਥਾਂ ਵਿੱਚ ਲੈਂਦੇ ਉਹ ਤੇ ਕਾਰਵਾਈ ਕਰ ਰਹੀ ਹੈ ਤੇ ਉਸ ਕਾਰਵਾਈ ਦੇ ਵਿੱਚ ਇੱਕ ਦੋ ਬੰਦਿਆਂ ਦੀ ਮੌਤ ਵੀ ਹੋ ਸਕਦੀ ਹੈ, ਕਿਉਂਕਿ ਪੁਲਿਸ ਨੂੰ ਪਤਾ ਹੈ ਕਿ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ, ਪੁਲਿਸ ਕੰਟਰੋਲ ਕਰਦੀ ਹੈ। ਪ੍ਰਸ਼ਾਸਨ ਦਾ ਕੰਮ ਹੈ, ਪ੍ਰਸ਼ਾਸਨ ਦਾ ਇੱਕ ਫਰਜ਼ ਹੈ ਮਾਹੌਲ ਨੂੰ ਕੰਟਰੋਲ ਕਰਨਾ, ਗੁੰਡਾਗਰਦੀ ਨੂੰ ਕੰਟਰੋਲ ਕਰਨਾ। ਪਰ ਜਿਹੜੀਆਂ ਸਿਮਰਨਜੀਤ ਮਾਨ ਵਰਗੀਆਂ ਖੱਚਾਂ ਨੇ, ਇਹ ਇਹੋ ਜਿਹੇ ਜਜ਼ਬਾਤੀ ਜਵਾਨਾਂ ਨੂੰ ਕਰ ਦਿੰਦੇ ਨੇ। ਨੌਜਵਾਨ ਪੀੜ੍ਹੀ ਨੂੰ ਪਹਿਲਾਂ ਵੀ ਕੀਤਾ ਤੇ ਨੌਜਵਾਨ ਜਿਹੜੇ ਨੇ ਉਹ ਜਜ਼ਬਾਤੀ ਹੋ ਕੇ ਕੋਈ ਵੀ ਕਾਰਾ ਕਰ ਸਕਦੇ ਆ। ਤੇ ਬਸ ਸਿਮਰਨਜੀਤ ਮਾਨ ਨੂੰ ਇਹ ਪਤਾ ਕਿ ਇਹਨਾਂ ਧਰਨਿਆਂ ਦੇ ਵਿੱਚ ਇੱਕ ਅੱਧਾ ਕੋਈ ਨੌਜਵਾਨ ਕਹਿ ਲਈਏ ਮਰੇ ਤੇ ਉਸ ਮਰੇ ਹੋਏ ਨੂੰ ਸ਼ਹੀਦ ਦਾ ਖਿਤਾਬ ਦਈਏ, ਕੌਮ ਨੂੰ ਗੁੰਮਰਾਹ ਕਰੀਏ ਤੇ ਕੌਮ ਦੇ ਵਿੱਚੋਂ ਕੁਝ ਹਿੱਸਾ ਗੁੰਮਰਾਹ ਹੋ ਜਾਂਦਾ ਤੇ ਸਿਮਰਨਜੀਤ ਮਾਨ ਵਰਗੇ ਸੌਖਾ ਹੀ ਇਲੈਕਸ਼ਨ ਜਿੱਤ ਜਾਂਦੇ ਆ। ਤੇ ਜਿਹੜੀ ਲੋਕ ਸਭਾ ਸੀਟ ਸੰਗਰੂਰ ਦੀ ਹੈ, ਉਹਨੂੰ ਜਿੱਤਣ ਵਾਸਤੇ ਸਿਮਰਨਜੀਤ ਮਾਨ ਬੜੇ ਵੱਡੇ ਵੱਡੇ ਹੱਥ ਕੰਡੇ ਅਪਣਾ ਰਿਹਾ। ਕੋਈ ਨਾ ਕੋਈ ਸ਼ਿਕਾਰ ਇਹਨੂੰ ਲੱਭੇ, ਹਲੇ ਤੱਕ ਲੱਭਿਆ ਨਹੀਂ। ਆ ਜਿਹੜਾ ਭਾਨੇ ਸਿੱਧੂ ਵਾਲਾ, ਲੱਖੇ ਵਾਲਾ ਜਿਹੜਾ ਇਹ ਸ਼ਿਕਾਰ ਕਰਨ ਨੂੰ ਫਿਰਦਾ ਸੀ, ਉਹ ਲੋਕਾਂ ਨੂੰ ਥੋੜ੍ਹੀ ਜਿਹੀ ਅਕਲ ਆ ਗਈ, ਹੁਣ ਲੋਕ ਇਹਦੇ ਜਾਲ ਵਿੱਚ ਨਹੀਂ ਫਸਦੇ। ਚਲੋ, ਮੈਂ ਜਿਹੜੀ ਗੱਲਬਾਤ ਅੱਜ ਕੀਤੀ ਹੈ ਨਾ, ਮੈਂ ਤਾਂ ਜੋ ਕਰਦਾ ਹੁੰਦਾ ਕਰਦਾ ਹੁੰਦਾ ਗੱਲਬਾਤ। ਅੱਜ ਮੈਨੂੰ ਅਮਰੀਕਾ ਤੇ ਕੈਨੇਡਾ ਵਿੱਚੋਂ ਜਿੰਨੇ ਵੀ ਫੋਨ ਆਏ, ਉਹ ਸਿਮਰਨਜੀਤ ਮਾਨ ਵਾਸਤੇ ਆਏ। ਕਹਿੰਦੇ ਜਿਹੜੀਆਂ ਚਿੱਠੀਆਂ ਇਹਨੇ ਵੇਚੀਆਂ ਨੇ, ਉਹ ਚਿੱਠੀਆਂ ਲੈ ਕੇ ਜਿਹੜੇ ਨੌਜਵਾਨ ਅਮਰੀਕਾ ਜਾਂ ਕੈਨੇਡਾ ਆਏ ਨੇ, ਕਹਿੰਦੇ ਉਹਨਾਂ ਵਿੱਚ ਇਹੀ ਗੱਲ ਚੱਲਦੀ ਹੈ ਕਿ ਪਹਿਲਾਂ ਸਾਨੂੰ ਸਿਮਰਨਜੀਤ ਮਾਨ ਕਹਿੰਦਾ ਸੀ ਕਿ ਤੁਸੀਂ ਇੱਥੇ ਖਾਲਿਸਤਾਨ ਦੀ ਗੱਲ ਕਰੋ, ਖਾਲਿਸਤਾਨ ਦੇ ਨਾਅਰੇ ਲਾਓ, ਖਾਲਿਸਤਾਨ ਬਣਾਉਣਾ ਹੈ ਆਪਾਂ। ਉਹ ਕਹਿੰਦੇ ਸਾਨੂੰ ਸਮਝ ਆ ਗਈ, ਅਸੀਂ ਸਮਝ ਗਏ ਵੀ ਇੱਥੇ ਸਾਡੇ ਵੀਜ਼ੇ ਲੱਗੇ ਹੋਏ ਨੇ ਤੇ ਜੇ ਅਸੀਂ ਇੱਥੇ ਖਾਲਿਸਤਾਨ ਦੇ ਨਾਅਰੇ ਲਾਉਣ ਲੱਗੇ ਤਾਂ ਪੁਲਿਸ ਨੇ ਚੱਕ ਕੇ ਦੇਣਾ ਅੰਦਰ, ਤੇ ਸਾਡੇ ਪਾਸਪੋਰਟ ਕਿੱਥੇ ਨੇ, ਅਸੀਂ ਕਿੱਥੇ ਹਾਂ, ਪਤਾ ਹੀ ਨਹੀਂ ਲੱਗਣਾ। ਉਹ ਤਾਂ ਬਚ ਗਏ। ਹੁਣ ਉਹ ਕਹਿੰਦੇ ਕੈਨੇਡਾ ਤੇ ਅਮਰੀਕਾ ਤੋਂ ਪੋਸਟਾਂ ਪਾ ਰਹੇ ਨੇ ਕਿ ਜਿਹੜੇ ਪੰਜਾਬ ਦੇ ਨੌਜਵਾਨ ਨੇ, ਜਿਹੜੇ ਪੜ੍ਹੇ ਲਿਖੇ ਨੇ, ਕਹਿੰਦੇ ਉਹਨਾਂ ਨੂੰ ਬੇਨਤੀ ਹੈ ਕਿ ਸਿਮਰਨਜੀਤ ਮਾਨ ਦੇ ਚੱਕਰ ਵਿੱਚ ਫਸ ਕੇ ਕਿਤੇ ਸੰਗਰੂਰ ਸੀਟ ਤੇ ਪ੍ਰਚਾਰ ਕਰਨ ਦੇ ਲਈ ਇਹਦੇ ਹੱਕ ਵਿੱਚ ਨਾ ਖੜ੍ਹ ਜਿਓ। ਇਹਦਾ ਪਤਾ ਕੋਈ ਨਹੀਂ ਭੀੜ ਦੇ ਵਿੱਚ ਕਿਹਨੂੰ ਸ਼ਿਕਾਰ ਬਣਾ ਕੇ ਮੌਤ ਦੇ ਘਾਟ ਉਤਾਰ ਦੇ ਤੇ ਬਾਅਦ ਦੇ ਵਿੱਚ ਵੋਟਾਂ ਲੈਣ ਵਾਸਤੇ ਨਾਅਰੇ ਲਾਉਣੇ ਹੁੰਦੇ ਨੇ, ਜਿਵੇਂ ਦੀਪ ਬਾਈ ਜਿੰਦਾਬਾਦ ਜਾਂ ਦੀਪ ਬਾਈ ਕੌਮੀ ਸ਼ਹੀਦ ਇਹਨਾਂ ਕਹਾਤਾ ਸੀ, ਇੱਦਾਂ ਹੁਣ ਕਹਾ ਦੇਣਾ। ਮੈਂ ਬੇਨਤੀ ਤਾਂ ਕਰਦਾ, ਮੀਡੀਆ ਵਾਲੇ ਬਹੁਤ ਕਹਿਣਗੇ ਤੁਸੀਂ ਹਰ ਹਰ ਵਕਤ ਸਿਮਰਨਜੀਤ ਮਾਨ ਦੇ ਖਿਲਾਫ ਬੋਲਦੇ, ਫਲਾਣੇ ਖਿਲਾਫ ਬੋਲਦੇ ਹੋ। ਅਸੀਂ ਖਿਲਾਫ ਨਹੀਂ ਬੋਲਦੇ, ਅਸੀਂ ਤਾਂ ਜਿਹੜੇ ਸਾਡੇ ਨੌਜਵਾਨ ਪੜ੍ਹ ਲਿਖ ਕੇ ਕੁਝ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਿਮਰਨਜੀਤ ਮਾਨ ਨੇ ਨੌਜਵਾਨਾਂ ਲਈ ਅੱਜ ਤੱਕ ਕੀਤਾ ਕੀ ਹੈ? ਥੋੜ੍ਹਾ ਜਿਹਾ ਯਾਰ ਧਿਆਨ ਦੇ ਨਾਲ ਸੁਣ ਤਾਂ ਲਓ, ਥੋੜ੍ਹਾ ਜਿਹਾ ਧਿਆਨ ਦੇ ਨਾਲ ਵੇਖ ਤਾਂ ਲਓ ਵੀ ਸਿਮਰਨਜੀਤ ਮਾਨ ਨੇ ਨੌਜਵਾਨਾਂ ਲਈ, ਨੌਜਵਾਨਾਂ ਨੂੰ ਮਾਰਨ ਤੋਂ ਜਾਂ ਮਰਵਾਉਣ ਤੋਂ ਸਿਵਾਏ ਅੱਜ ਤੱਕ ਕੀਤਾ ਕੁਛ? ਕੁਝ ਨਹੀਂ ਕੀਤਾ। ਜਿਨ੍ਹਾਂ ਨੇ ਖਾਲਿਸਤਾਨ ਦੇ ਨਾਅਰੇ ਲਾਏ ਉਹਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ ਤੇ ਕੁਝ ਜੇਲ੍ਹ ਵਿੱਚ ਪਰਚੇ ਪਾਏ ਨੇ, ਉਹ ਜੇਲ੍ਹ ਵਿੱਚ ਬੰਦ ਨੇ, ਕਈਆਂ ਦੇ ਕੇਸ ਚੱਲਦੇ ਨੇ। ਹਜ਼ਾਰਾਂ ਨੌਜਵਾਨ ਮੁੰਡਾ ਪਿੰਡਾਂ ਦੇ ਵਿੱਚ ਸਿਮਰਨਜੀਤ ਮਾਨ ਦੇ ਧੱਕੇ ਚੜ੍ਹਿਆ, ਉਹਦਾ ਜੀਵਨ, ਉਹਦੀ ਜ਼ਿੰਦਗੀ ਬਰਬਾਦ ਕੀਤੀ। ਹੁਣ ਇਲੈਕਸ਼ਨ ਜਿਹੜੀ ਹੈ ਲੋਕ ਸਭਾ ਦੀ ਨੇੜੇ ਆ ਰਹੀ ਹੈ, 3-4 ਮਹੀਨੇ ਦੇ ਵਿੱਚ ਵਿੱਚ ਤਕਰੀਬਨ ਤੈਅ ਹੋ ਜਾਣਾ ਕਿਹਦੀ ਸਰਕਾਰ ਬਣਨੀ ਹੈ। ਮੈਂ ਸਿਮਰਨਜੀਤ ਮਾਨ ਦੀ ਗੱਲ ਤਾਂ ਕਰ ਰਿਹਾ ਕਿ ਇਹ ਕਿਸੇ ਨੂੰ ਵੀ ਟਾਰਗੇਟ ਕਰਕੇ ਬਲੀ ਦਾ ਬੱਕਰਾ ਬਣਾ ਕੇ, ਸ਼ਹੀਦ ਬਣਾ ਕੇ ਪੇਸ਼ ਕਰ ਸਕਦੇ ਨੇ। ਆਪੋ ਆਪਣੇ ਬੱਚਿਆਂ ਨੂੰ ਬਚਾ ਲਓ।
ਸਿਮਰਨਜੀਤ ਮਾਨ ਤੋਂ ਆਪੋ ਆਪਣੇ ਬੱਚਿਆਂ ਨੂੰ ਬਚਾ ਲਓ। ਇਹਦੇ ਕੋਲੇ ਨਾ ਸਿੱਖੀ ਹੈ, ਨਾ ਕੋਈ ਕੌਮ ਦਾ ਏਜੰਡਾ ਹੈ, ਨਾ ਕੋਈ ਰਾਜਨੀਤਿਕ ਏਜੰਡਾ ਹੈ, ਬਸ ਕੇਵਲ ਖਾਲਿਸਤਾਨ ਦੇ ਨਾਂ ਤੇ ਇਹਨਾਂ ਨੇ ਲੁੱਟ ਖਸੁੱਟ ਕੀਤੀ ਹੈ ਤੇ ਖਾਲਿਸਤਾਨ ਦਾ ਨਾਅਰਾ ਲਾ ਕੇ ਨੌਜਵਾਨਾਂ ਨੂੰ ਗੁੰਮਰਾਹ ਕਰਦੇ ਨੇ ਤੇ ਬਾਅਦ ਵਿੱਚ ਕਿਸੇ ਦੀ ਜਾਤ ਨਹੀਂ ਪੁੱਛਦੇ। ਇੰਨੀ ਬੇਨਤੀ ਪ੍ਰਵਾਨ ਕਰਿਓ।
Subscribe to One India channel and never miss an update.